ਸਤਿ ਸ਼੍ਰੀ ਅਕਾਲ ਭੈਣੇ, ਠੀਕ ਹੋ?
ਹਾਂ, ਫਰਕ ਹੀ ਹੁਣ ਤਾਂ ਬਹੁਤ ਜ਼ਿਆਦਾ ਜੀ।
ਅੱਗੇ ਨਾਲੋਂ ਫਰਕ ਆ?
ਹਾਂਜੀ, ਸਾਲ ਹੋ ਗਿਆ ਦਵਾਈ ਚੱਲਦੀ ਨੂੰ ਜੀ।
ਚਲੋ ਸ਼ੁਕਰ ਹੈ ਮੇਰੀ ਭੈਣ, ਬਹੁਤ ਫਰਕ ਆ। ਹੈ ਓਹੋ, ਅੱਠ ਸਾਲਾਂ ਬਾਅਦ ਅੰਦਰੋਂ ਨਿਕਲੀ ਸੀ।
ਅੱਠ ਸਾਲ ਹੋ ਗਏ ਸੀ ਅੰਦਰੋਂ ਕੱਢੀ ਨੂੰ। ਹਾਂਜੀ, ਅੰਦਰ ਹੀ ਲੈਟਰਿੰਗ ਹੈ।
ਹੁਣ ਹੁਣ ਬਾਹਰ ਤੁਰੀ ਫਿਰਦੀ ਆ।
ਹੁਣ ਸਹੀ ਹੈ ਜੀ, ਉਹਦੇ ਮਾਂ ਪਿਓ ਕੋਲੇ, ਮਾਂ ਪਿਓ ਕੋਲੇ ਪੈਂਦੀ ਹੈ ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਮੇਰੀ ਛੋਟੀ ਭੈਣ ਆ। ਕਿਹੜੇ ਜ਼ਿਲ੍ਹੇ ਤੋਂ ਆਉਂਦੇ ਆ ਜੀ?
ਅਸੀਂ ਰਤੀ ਕੋਲੇ ਆਉਣੇ ਜੀ।
ਰਤੀਏ ਤੋਂ, ਹਰਿਆਣੇ ਤੋਂ। ਇਹਦਾ ਨਾਮ ਕੀ ਆ?
ਇਹਦਾ ਨਾਮ ਸਿਬੋ ਹੈ ਜੀ।
ਸੀਬੋ। ਨਸੀਬ ਕੌਰ ਅੱਠ ਸਾਲਾਂ ਬਾਅਦ ਕਮਰੇ ਚੋਂ ਨਿਕਲੀ ਸੀ। ਬਾਈ ਕਹਿੰਦੇ ਅੰਦਰ ਹੀ ਲੈਟਰੀਨ, ਅੰਦਰ ਹੀ ਬਾਥਰੂਮ ਕਰਦੀ ਸੀ, ਮਾਰਦੀ ਸੀ, ਕੁੱਟਦੀ ਸੀ ਮਾਂ ਨੂੰ, ਆਪਦੇ ਭੈਣ ਭਰਾ ਨੂੰ, ਕਿਸੇ ਨੂੰ ਨੇੜੇ ਨਹੀਂ ਸੀ ਲੱਗਣ ਦਿੰਦੀ।
ਕੁੱਟਦੀ ਸੀ, ਦੰਦ ਦਾ ਸਿਰ ਪਾੜ ਦਿੰਦੀ।
ਅੱਠਾਂ ਸਾਲਾਂ ਬਾਅਦ ਹੁਣ ਘਰ ਚੋਂ ਬਾਹਰ ਨਿਕਲੀ ਆ ਤੇ ਹੁਣ ਸਾਲ ਹੋ ਗਿਆ ਇੱਥੇ ਦਵਾਈ ਚੱਲਦੀ ਨੂੰ, ਤੇ ਹੁਣ ਆਪਦਾ ਘਰ ਵੀ ਸਹੁਰੀ ਵੀ ਜਾਇਆ ਜੀ।
ਸਹੁਰੇ ਵੀ ਜਾ ਆਈ, ਹਫ਼ਤਾ ਹਫ਼ਤਾ ਚੱਲਾ ਜੀ।
ਚਲੋ ਸ਼ੁਕਰ ਆ, ਸ਼ੁਕਰ ਆ। ਇਹ ਆ ਜੀ ਤੁਹਾਡੀਆਂ ਦੁਆਵਾਂ, ਇਹ ਆ ਤੁਹਾਡੀਆਂ ਅਰਦਾਸਾਂ, ਇਹ ਤੁਹਾਡੀਆਂ ਦਿੱਤੀਆਂ ਹੋਈਆਂ ਅਸੀਸਾਂ ਦੇ ਸਦਕਾ, ਤੇ ਉਹ ਅੱਲਾ, ਉਹ ਰਾਮ, ਉਹ waheguru, ਉਹ ਯੀਸ਼ੂ, ਉਹ ਭਗਵਾਨ, ਉਹਦੀ ਕਿਰਪਾ ਨਾਲ, ਕਿਉਂਕਿ ਸਭ ਦੇ ਅੰਦਰ ਵਸਦਾ ਉਹ। ਜਿਹੜਾ ਆਪਾਂ ਆਪਦੇ ਮੂੰਹ ਤੋਂ ਲਫ਼ਜ਼ ਬੋਲਦੇ ਆ ਨਾ, ਚਾਹੇ ਕਿਸੇ ਨੂੰ ਮੰਦਾ ਬੋਲਦੇ ਆ, ਚਾਹੇ ਕਿਸੇ ਨੂੰ ਚੰਗਾ ਬੋਲਦੇ ਆ, ਉਹ ਕਿਤੇ ਨਾ ਕਿਤੇ ਸੁਣਿਆ ਜਾਂਦਾ ਭਾਈ। ਇਹ ਬੇਨਤੀ ਆ ਸਾਡੀ, ਆਪਾਂ ਚੰਗਾ ਹੀ ਬੋਲੀਏ, ਕਿਸੇ ਦਾ ਚੰਗਾ ਹੋਵੇ। ਆਪਾਂ ਮਾੜਾ ਨਾ ਸੋਚੀਏ ਕਿਸੇ ਦਾ, ਚੰਗਾ ਸੋਚੀਏ, ਕਿਉਂਕਿ ਜੇ ਟੋਆ ਕਿਸੇ ਲਈ ਪੱਟਿਆ ਤਾਂ ਸਾਡੇ ਲਈ ਵੀ ਕਿਸੇ ਨੇ ਪੱਟਣਾ ਵਾ ਫਿਰ। ਇਸ ਕਰਕੇ ਬੇਨਤੀ ਹੈ ਭੈਣੋ ਤੇ ਭਰਾਵੋ, ਜੇ ਕੋਈ ਤੁਹਾਡੀ ਰਿਸ਼ਤੇਦਾਰੀ 'ਚ, ਤੁਹਾਡੇ ਆਂਢ ਗੁਆਂਢ, ਕੋਈ ਪਰਿਵਾਰ 'ਚ ਕੋਈ ਇਸ ਤਰ੍ਹਾਂ ਦੀ ਤਕਲੀਫ 'ਚ ਆ, ਉਹਨਾਂ ਨੂੰ ਮਜ਼ਾਕ ਦਾ ਪਾਤਰ ਨਾ ਬਣਾਵੋ, ਉਹਨਾਂ ਦਾ ਸਾਥ ਦਿਓ। ਉਹਨਾਂ ਨੂੰ ਐਦਾਂ ਨਾ ਕਰੋ ਵੀ ਜਿਵੇਂ ਉਹ ਇਨਸਾਨ ਹੀ ਨਾ ਹੋਣ, ਜਾਨਵਰ ਹੋਵੇ। ਉਹਨਾਂ ਨਾਲ ਇਨਸਾਨਾਂ ਵਾਲਾ ਵਤੀਰਾ ਕਰੋ। ਜਿੱਦਾਂ ਇਹ ਪਰਿਵਾਰ ਨੇ ਦੇਖੋ ਅੱਜ ਅੱਠਾਂ ਸਾਲਾਂ ਬਾਅਦ ਆਪਦੇ ਪਰਿਵਾਰ ਦੀ ਧੀ ਠੀਕ ਕਰ ਲਈ ਆ। ਬਸ ਕੋਸ਼ਿਸ਼ ਤਾਂ ਕੀਤੀ, ਰਤੀਏ ਤੋਂ, ਹਰਿਆਣੇ ਤੋਂ ਇੱਥੇ ਲੈ ਕੇ ਤਾਂ ਆਉਂਦੇ ਨਾ ਹਰ ਮਹੀਨੇ।
ਇੱਕ ਇੱਕ ਵਜੇ ਉੱਠਦੇ ਜੀ ਰਾਤ ਨੂੰ ਜੀ, ਫਿਰ ਪਹੁੰਚਦੇ ਹਾਂ ਛੇ।
ਅੱਛਾ ਜੀ, ਤਾਂ ਪਹੁੰਚਦੇ ਆ ਸਵੇਰ ਨੂੰ ਇੱਥੇ ਨੌ ਵਜੇ ਨੂੰ ਤਾਂ ਪਹੁੰਚ ਹੁੰਦਾ।
ਹਾਂਜੀ,
ਤੜਕਿਓਂ ਇੱਕ ਵਜੇ ਨਿਕਲ ਕੇ ਉੱਥੋਂ ਤੁਰਦੇ ਆ ਰਤੀਏ ਤੋਂ, ਹਰਿਆਣੇ ਤੋਂ।
ਹਰ ਰੋਜ਼ ਗੱਡੀ ਲੈ ਕੇ ਆਉਣਾ ਪੈਂਦਾ ਜੀ। ਹੂੰ।
ਬਸ ਕਰਿਓ ਅਰਦਾਸ ਇਸ ਮੇਰੀ ਭੈਣ ਸੀਬੋ ਵਾਸਤੇ, ਨਸੀਬੋ ਵਾਸਤੇ, ਇਹਦੇ ਆਉਣ ਵਾਲੇ ਨਸੀਬਾਂ ਵਾਸਤੇ। waheguru ਜੀ ਕਾ ਖਾਲਸਾ, waheguru ਜੀ। ਠੀਕ, ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣੇ।
ਵੀਰ ਜੀ ਨਾ ਮੈਂ ਗੱਲ ਸੁਣੋ ਨਾ, ਮੈਂ ਇਹਨਾਂ ਦੇ ਪਾਪਾ ਦੀ ਡੈਥ ਨੂੰ ਨਾ ਮਤਲਬ ਚਾਰ ਸਾਲ ਹੋ ਗਏ।
ਹਾਂਜੀ ਸੁਣਾ,
ਉਦੋਂ ਬਾਅਦ ਮੇਰਾ ਦਿਮਾਗ ਨਹੀਂ ਠੀਕ ਰਹਿੰਦਾ। ਮੈਂ ਇਹਨਾਂ ਨੂੰ ਢਾਈ ਸਾਲ ਰੋਟੀ ਨਹੀਂ ਬਣਾ ਕੇ ਦਿੱਤੀ। ਹੁਣ ਹੁਣ ਜੇ ਦਵਾਈ ਨਾਲ ਹੀ ਇੰਨਾ ਛੇਤੀ ਉਹ ਹੁੰਦਾ ਨਹੀਂ।
ਹੁਣ ਫਰਕ ਪਿਆ ਕੁਛ?
ਹਾਂਜੀ ਜੀ, ਇਹ ਆ ਜੀ ਮੁੰਡਾ ਮੇਰਾ।
ਕਿੰਨਾ ਟਾਈਮ ਹੋਇਆ ਦਵਾਈ ਚੱਲਦੀ ਨੂੰ? ਅਜੇ ਤਾਂ ਦਿਨ ਹੀ ਕੁਛ ਨਹੀਂ ਹੋਏ ਦਵਾਈ ਖਾਂਦੇ ਨੂੰ।
ਇਹ ਤਾਂ ਜੀ ਇਹਦਾ ਵਾ।
ਅੱਛਾ,
ਇਹਨੇ ਗਾਲਾਂ ਕੱਢਦਾ, ਮਾਰਦਾ, ਕੁੱਟਦਾ, ਮੈਨੂੰ ਕੁੱਟਦਾ ਗਾ ਤੇ ਇੰਨੀਆਂ ਗਾਲਾਂ ਕੱਢਦਾ, ਬਹੁਤ ਦੁਖੀ ਜਾਣੀ ਮਤਲਬ ਕਰਦਾ।
ਕੋਈ ਨਾ, ਠੀਕ ਹੋ ਜਾਊ, ਬਸ ਦਵਾਈ ਨਾ ਬੰਦ ਕਰੀ। ਕੋਈ ਨਾ, ਦਵਾਈ ਨਾ ਬੰਦ ਕਰੀ। ਜੇ ਤੈਨੂੰ ਕੋਈ ਮਦਦ ਦੀ ਲੋੜ ਆ, ਰਾਸ਼ਨ ਚਾਹੀਦਾ ਤੈਨੂੰ, ਮਹੀਨੇ ਦਾ ਰਾਸ਼ਨ ਲਵਾ ਦਈਏ ਅਸੀਂ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਭੈਣੇ।
ਬਾਬਾ ਚਿੰਤਰਾ।
ਜਿਉਂਦੇ ਵਾ ਜਿੰਦਰ, ਤਕੜੀ ਰਹਿ ਨਹੀਂ ਭਾਈ ਤੂੰ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ।